ਸਵਾਗਤ ਹੈ ਤੁਹਾਡਾ ਸਾਡੇ ਚੈਨਲ Peeri fakiri noor ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਸਾਰੀਆਂ ਰੂਹਾਂ ਨੂੰ ਜੈ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਦੀ ਜੈ, ਸੋਹਣੇ ਰੱਬ ਦੀ ਸਦਾ ਹੀ ਜੈ। ਦੋਸਤੋ, ਅੱਜ ਅਸੀਂ ਅਲਾਉਦੀਨ ਸਾਬਿਰ ਕਲੀਅਰ ਸ਼ਰੀਫ ਦੇ ਦਾਤਾ ਬਾਬਾ ਸਾਬਿਰ ਪਾਕ, ਬਾਬਾ ਫਰੀਦ ਜੀ ਦੇ ਭਾਣਜੇ, ਉਹਨਾਂ ਦਾ ਇੱਕ Dhaia Kalam, ਉਹਨਾਂ ਦੇ ਨਾਮ ਦਾ ਇੱਕ ਜਾਪ ਦੱਸਣ ਜਾ ਰਹੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ। ਆਪ ਤੁਸੀਂ ਸਾਰੇ ਬਾਬਾ ਸਾਬਿਰ ਪਾਕ ਨੂੰ ਜਾਣਦੇ ਹੀ ਹੋ, ਜੋ ਬਾਬਾ ਫਰੀਦ ਜੀ ਦੇ ਭਾਣਜੇ ਹੋਏ ਹਨ। ਬਾਬਾ ਫਰੀਦ ਜੀ ਦੀ ਜੋ ਭੈਣ ਸੀ, ਉਹਨਾਂ ਦੇ ਲੜਕੇ ਹੋਏ ਹਨ। ਆਪ ਸਰਕਾਰ ਬਾਬਾ ਫਰੀਦ ਜੀ ਨੇ ਉਹਨਾਂ ਨੂੰ ਬਹੁਤ ਸਿੱਖਿਆ ਦਿੱਤੀ ਔਰ ਉਹਨਾਂ ਨੂੰ ਬਹੁਤ ਤਾਲੀਮ ਦਿੱਤੀ। ਆਪ ਸਾਬਿਰ ਪਾਕ ਸਰਕਾਰ ਬਹੁਤ ਬੜੀ ਹਸਤੀ ਹੋਏ ਹਨ, ਪੀਰਾਂ ਦੇ ਪੀਰ ਹੋਏ ਹਨ। ਬਾਬਾ ਸਾਬਿਰ ਪਾਕ ਬਾਰੇ ਆਪ ਤੁਸੀਂ ਸਭ ਜਾਣਦੇ ਹੋ ਕਿ ਉਹਨਾਂ ਦੇ ਦਰਬਾਰ ਦੇ ਜੇਕਰ ਕੋਈ ਜਾਂਦਾ ਹੈ, ਭੂਤ ਪ੍ਰੇਤ, ਜਾਦੂ ਟੂਣਾ, ਮਸਾਣ, ਕਿਸੇ ਵੀ ਕੀਤੇ ਕਰਾਏ ਵਾਲਾ, ਤਾਂ ਜੇਕਰ ਕਿਸੇ ਤੇ ਵੀ ਉਸ 'ਤੇ ਕੀਤਾ ਕਰਾਇਆ ਹੈ, ਕਿਸੇ ਵੀ ਇਨਸਾਨ 'ਤੇ ਬੁਰੀ ਬਲਾ ਹੈ, ਤਾਂ ਉਸ ਦਰਬਾਰ ਦੇ ਅੰਦਰ ਜਾਂਦਿਆਂ ਹੀ ਉਸ ਚੀਜ਼ ਦੀ ਹਾਜ਼ਰੀ ਲੱਗ ਜਾਂਦੀ ਹੈ। ਔਰ ਮਰੀਜ਼ 'ਤੇ ਜਦੋਂ ਹਾਜ਼ਰੀ ਲੱਗਦੀ ਹੈ ਤਾਂ ਹੌਲੀ ਹੌਲੀ ਮਰੀਜ਼ ਠੀਕ ਹੋ ਜਾਂਦਾ ਹੈ। ਕਈ ਵਾਰੀ ਸਰਕਾਰ ਦਾ ਕਰਮ ਹੁੰਦਾ ਹੈ ਕਿ ਪਹਿਲੀ ਚੌਂਕੀ, ਜਦੋਂ ਪਹਿਲੀ ਚੌਂਕੀ ਵਿੱਚ ਹੀ ਜੋ ਪੇਸ਼ੈਂਟ ਹੁੰਦਾ ਹੈ, ਬਿਮਾਰ ਹੁੰਦਾ ਹੈ, ਕਿਸੇ ਵੀ ਕੀਤੇ ਕਰਾਏ ਤੋਂ, ਕਿਸੇ ਬੁਰੀ ਬਲਾ ਤੋਂ, ਤਾਂ ਉਹ ਪਹਿਲੀ ਸਲਾਮੀ ਜਦੋਂ ਪੇਸ਼ ਕਰਨ ਜਾਂਦਾ ਹੈ, ਪਹਿਲਾ ਸਜਦਾ ਪੇਸ਼ ਕਰਨ ਜਾਂਦਾ ਹੈ, ਪਹਿਲੀ ਹਾਜ਼ਰੀ ਵਿੱਚ ਹੀ ਠੀਕ ਹੋ ਜਾਂਦਾ ਹੈ। ਔਰ ਕਈ ਵਾਰੀ ਪੰਜ ਚੌਂਕੀਆਂ ਭਰਨੀਆਂ ਪੈਂਦੀਆਂ ਹਨ। ਪੰਜ ਚੌਂਕੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਰੀਜ਼ ਕਿਸੇ ਵੀ ਚੀਜ਼ ਨੂੰ ਲੈ ਕੇ ਜੇਕਰ ਬਿਮਾਰ ਹੈ, ਉਸ 'ਤੇ ਕੁਛ ਵੀ ਕੀਤਾ ਕਰਾਇਆ ਹੈ, ਕਿਸੇ ਵੀ ਤਰ੍ਹਾਂ ਦਾ ਜਾਦੂ ਟੂਣਾ, ਤਾਂ ਉੱਥੇ ਜਾ ਕੇ ਆਪਣੇ ਆਪ ਹੀ ਹਾਜ਼ਰੀ ਲੱਗ ਜਾਂਦੀ ਹੈ। ਔਰ ਹੌਲੀ ਹੌਲੀ ਪੰਜ ਚੌਂਕੀਆਂ ਦੇ ਵਿੱਚ ਜਦੋਂ ਚੀਜ਼ ਦੀ ਹਾਜ਼ਰੀ ਲੱਗਦੀ ਹੈ ਉੱਥੇ, ਤਾਂ ਤੁਸੀਂ ਦੇਖਿਆ ਹੋਵੇਗਾ ਕਿ ਉੱਥੇ ਚੀਜ਼ਾਂ ਜਦੋਂ ਹਾਜ਼ਰ ਹੋ ਜਾਂਦੀਆਂ ਹਨ ਸਰੀਰ 'ਤੇ, ਤਾਂ ਉਹਨਾਂ ਦੀ ਕੰਧਾਂ ਵਿੱਚ ਟੱਕਰਾਂ ਵੱਜਦੀਆਂ ਹਨ, ਬਾਜ਼ੀਆਂ ਪੈਂਦੀਆਂ ਹਨ ਔਰ ਭੂਤਾਂ ਪ੍ਰੇਤਾਂ ਚੜੇਲਾਂ ਦੀਆਂ ਉੱਥੇ ਬਹੁਤ ਜ਼ਿਆਦਾ ਚੀਕਾਂ ਨਿਕਲਦੀਆਂ ਹਨ। ਉਹਨਾਂ ਦੀ ਉਹਨਾਂ ਨੂੰ ਮਾਰ ਪੈਂਦੀ ਹੈ ਸਰਕਾਰ ਦੀ, ਕਿਉਂਕਿ ਸਰਕਾਰ ਦੀ ਜੋ ਫੌਜ ਹੈ ਉੱਥੇ ਭੂਤਾਂ ਪ੍ਰੇਤਾਂ ਜਿੰਨਾਂ ਦਿਓਆਂ ਦੀ ਹੈ। ਜੋ ਵੀ ਉੱਥੇ ਬਰੀ ਹੁੰਦਾ ਹੈ ਤਾਂ ਉਸ ਇਨਸਾਨ ਦਾ ਭੂਤ ਪ੍ਰੇਤ ਉੱਥੇ ਹੀ ਸਰਕਾਰ ਦੀ ਸੇਵਾ ਦੇ ਵਿੱਚ ਲੱਗ ਜਾਂਦਾ ਹੈ ਔਰ ਸਰਕਾਰ ਦੀ ਹਾਜ਼ਰੀ ਦੇ ਵਿੱਚ ਉੱਥੇ ਕਰਮ ਕਰਦਾ ਹੈ।
ਕਿਸੇ ਵੀ ਤਰ੍ਹਾਂ ਦਾ ਭੂਤ ਪ੍ਰੇਤ ਜਦੋਂ ਉੱਥੇ ਬਰੀ ਹੁੰਦਾ ਹੈ ਤਾਂ ਉੱਥੇ ਸਰਕਾਰ ਦੇ ਚਰਨਾਂ ਵਿੱਚ ਹੀ ਲੱਗ ਜਾਂਦਾ ਹੈ, ਉਹਨਾਂ ਦੀ ਸੇਵਾ ਦੇ ਵਿੱਚ। ਆਪ ਸਰਕਾਰ ਦੇ ਉੱਥੇ ਜੋ ਵੀ ਜਾਂਦੇ ਹਨ, ਅੱਜ ਤੱਕ ਬਹੁਤ ਜ਼ਿਆਦਾ ਲੋਕ ਗਏ ਹਨ ਜੋ ਬਿਮਾਰ ਸਨ, ਉੱਥੇ ਸ਼ਿਫਾ ਮਿਲੀ ਹੈ, ਠੀਕ ਹੋਏ ਹਨ। ਜਿਨ੍ਹਾਂ ਨੂੰ ਕਿਤੋਂ ਵੀ ਆਰਾਮ ਨਹੀਂ ਮਿਲਦਾ, ਜੋ ਦਰ ਦਰ ਭਟਕ ਭਟਕ ਕੇ ਥੱਕ ਗਏ ਹਨ ਔਰ ਉਹਨਾਂ ਨੂੰ ਸ਼ਿਫਾ ਨਹੀਂ ਮਿਲਦੀ, ਉਹ ਕਿਸੇ ਵੀ ਭੂਤ ਪ੍ਰੇਤ, ਜਾਦੂ ਟੂਣੇ, ਕਿਸੇ ਵੀ ਆਸਰਾਤ ਤੋਂ ਬਿਮਾਰ ਹਨ, ਠੀਕ ਨਹੀਂ ਹੋ ਰਹੇ, ਉਹ ਸਾਬਿਰ ਪਾਕ ਸਰਕਾਰ ਦੇ ਦਰਬਾਰ ਵਿੱਚ ਚਲੇ ਜਾਣ, ਉੱਥੇ ਜਾ ਕੇ ਸ਼ਿਫਾ ਮਿਲ ਜਾਂਦੀ ਹੈ। ਕਿਸੇ ਵੀ ਤਰ੍ਹਾਂ ਦਾ ਖਤਰਨਾਕ ਤੋਂ ਵੱਡੇ ਤੋਂ ਵੱਡਾ ਭੂਤ ਪ੍ਰੇਤ, ਜਾਦੂ ਕਿਸੇ ਵੀ ਤਰ੍ਹਾਂ ਦਾ ਹੈ, ਚੜੇਲ, ਡਾਇਨ, ਉੱਥੇ ਜਾ ਕੇ ਉਸ ਦੀ ਮੁਰੀਦ ਦੀ ਜਦੋਂ ਹਾਜ਼ਰੀ ਲੱਗਦੀ ਹੈ ਤਾਂ ਨਿਕਲ ਜਾਂਦੇ ਹਨ ਬਾਹਰ। ਕਿਸੇ 'ਤੇ ਸਰਕਾਰ ਦੀ ਰਹਿਮਤ ਹੁੰਦੀ ਹੈ, ਪਹਿਲੀ ਸਲਾਮੀ ਪਹਿਲੇ ਸਜਦੇ ਵਿੱਚ ਠੀਕ ਹੋ ਜਾਂਦੇ ਹਨ, ਨਹੀਂ ਤਾਂ ਪੰਜ ਚੌਂਕੀਆਂ ਭਰਨੀਆਂ ਪੈਂਦੀਆਂ ਹਨ। ਪੰਜ ਚੌਂਕੀਆਂ ਦੇ ਵਿੱਚ ਮੁਰੀਦ ਠੀਕ ਹੋ ਜਾਂਦਾ ਹੈ। ਔਰ ਉੱਥੇ ਸਰਕਾਰ ਦੇ ਦਰਬਾਰ ਦੇ ਨਾਲ ਜੋ ਉਹਨਾਂ ਦੀ ਇੱਕ ਜਾਲੀ ਬਣੀ ਹੋਈ ਹੈ, ਜੋ ਚਾਰ ਦੀਵਾਰੀ ਹੈ ਸਰਕਾਰ ਦੇ ਰੋਜ਼ੇ ਦੇ ਨਾਲ, ਤਾਂ ਉਸ ਨੂੰ ਜਦੋਂ ਫੜ ਕੇ ਬੈਠਦੇ ਹਨ ਤਾਂ ਉੱਥੇ ਹਾਜ਼ਰੀ ਲੱਗ ਜਾਂਦੀ ਹੈ। ਅਸੀਂ ਵੀ ਦੇਖਿਆ ਹੈ ਉੱਥੇ ਕਿ ਬਹੁਤ ਤਰ੍ਹਾਂ ਦੇ ਦੂਰੋਂ ਦੂਰੋਂ ਹਰ ਧਰਮ ਦੇ ਲੋਕ ਉੱਥੇ ਅਸੀਂ ਦੇਖੇ ਹਨ ਜੋ ਭੂਤਾਂ ਪ੍ਰੇਤਾਂ ਤੋਂ ਬਿਮਾਰ ਸਨ ਅਤੇ ਉੱਥੇ ਜਾ ਕੇ ਠੀਕ ਹੋਏ ਹਨ। ਉੱਥੇ ਜਦੋਂ ਅਸੀਂ ਦੇਖਿਆ ਕਿ ਕੋਈ ਕਿਸੇ ਤਰ੍ਹਾਂ ਦਾ ਹੈ, ਕੋਈ ਕਿਸੇ ਤਰ੍ਹਾਂ ਦਾ, ਹਰ ਇੱਕ ਚੀਜ਼ ਦੀ ਉੱਥੇ ਹਾਜ਼ਰੀ ਲੱਗਦੀ ਹੈ ਸਰਕਾਰ ਦੇ ਦਰਬਾਰ ਵਿੱਚ ਔਰ ਉਹਨਾਂ ਨੂੰ ਮਾਰ ਲੱਗਦੀ ਹੈ, ਜੋ ਗਾਇਬੀ ਮਾਰ ਹੁੰਦੀ ਹੈ, ਗੈਬੀ ਮਾਰ ਜੋ ਸਾਨੂੰ ਉੱਥੇ ਦਿਖਾਈ ਨਹੀਂ ਦਿੰਦੀ, ਪਰ ਸਰਕਾਰ ਦੀ ਉੱਥੇ ਰਹਿਮਤ ਹੁੰਦੀ ਹੈ। ਸਰਕਾਰ ਦੀਆਂ ਲੱਖਾਂ ਫੌਜਾਂ ਉੱਥੇ ਕੰਮ ਕਰ ਰਹੀਆਂ ਹਨ ਜੋ ਦਿਖਾਈ ਨਹੀਂ ਦਿੰਦੀਆਂ। ਸੋ ਜੋ ਜਾ ਕੇ ਦੇਖੇਗਾ ਉਸ ਨੂੰ ਹੀ ਵਿਸ਼ਵਾਸ ਹੋਵੇਗਾ ਉਸ ਦਰਬਾਰ ਦੇ ਅੰਦਰ, ਕਿਉਂਕਿ ਸਾਡਾ ਵੀ ਇੱਕ ਸੱਜਣ ਦੋਸਤ ਸੀ ਜੋ ਕਿ ਬਹੁਤ ਜ਼ਿਆਦਾ, ਉਸ ਦੀ ਵੀਡੀਓ ਅਸੀਂ ਤੁਹਾਨੂੰ ਬਣਾ ਕੇ ਦੱਸਾਂਗੇ, ਉਸ ਦਾ ਜੋ ਉਸ ਨਾਲ ਵਾਕਿਆ ਹੋਇਆ ਕਿ ਉਹ ਕਿਸ ਤਰ੍ਹਾਂ ਪੂਰੀ ਦੁਨੀਆ 'ਤੇ ਇੱਥੇ ਘੁੰਮ ਬੈਠਾ ਹੀ, ਠੀਕ ਨਹੀਂ ਹੋਇਆ, ਪਰ ਉਸ ਦਰਬਾਰ 'ਤੇ ਜਾ ਕੇ ਉਸ ਨੂੰ ਕਿਸ ਤਰ੍ਹਾਂ ਸ਼ਿਫਾ ਮਿਲੀ, ਉਸ ਦਰਬਾਰ ਦੇ ਵਿੱਚ ਉਹ ਠੀਕ ਹੋਇਆ। ਕਿਉਂਕਿ ਉਸ 'ਤੇ ਇਸ ਤਰ੍ਹਾਂ ਦਾ ਕੁਛ ਕੀਤਾ ਕਰਾਇਆ ਸੀ ਕਿ ਉਸ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਦੇ ਸਨ ਔਰ ਜੇਕਰ ਉਹ ਆਪਣਾ ਇਲਾਜ ਕਰਵਾਉਂਦਾ ਸੀ, ਜੇਕਰ ਕੋਈ ਫਕੀਰ ਜਾਂ ਕੋਈ ਆਉਂਦਾ ਸੀ ਤਾਂ ਉਸ ਨੂੰ ਛੱਡ ਕੇ ਦੌੜ ਜਾਂਦਾ ਸੀ। ਇਸ ਤਰ੍ਹਾਂ ਦਾ ਉਸ 'ਤੇ ਕੀਤਾ ਸੀ ਔਰ ਜੋ ਉਸ ਦੇ ਸਾਹਮਣੇ ਹੁੰਦਾ ਸੀ ਤਾਂ ਜੋ ਉਸ ਦੇ ਹੱਥ ਵਿੱਚ ਆਉਂਦਾ ਤਾਂ ਉਹ ਮਾਰ ਦਿੰਦਾ ਸੀ। ਇਸ ਕਰਕੇ ਉਸ ਦਾ ਕੋਈ ਵੀ ਇਲਾਜ ਨਹੀਂ ਸੀ ਕਰਦਾ। ਫਿਰ ਉਸ ਨੂੰ ਕੋਈ ਫਕੀਰ ਸਾਬਿਰ ਪਾਕ ਦਰਬਾਰ ਦੇ ਵਿੱਚ ਲੈ ਕੇ ਗਿਆ। ਉੱਥੇ ਉਸ ਜੋ ਲੜਕਾ ਸੀ ਉਸ ਨੇ ਬਹੁਤ ਸਰਕਾਰ ਦੀ ਹਾਜ਼ਰੀ ਭਰੀ, ਕਈ ਦਿਨ ਲਗਾਤਾਰ ਉੱਥੇ ਰਿਹਾ ਔਰ ਕਈ ਦਿਨ ਉੱਥੇ ਖੜ੍ਹ ਖੜ੍ਹ ਕੇ ਸਰਕਾਰ ਦੇ ਉੱਥੇ ਦੋ ਦੋ ਢਾਈ ਢਾਈ ਘੰਟੇ ਖੜ੍ਹ ਕੇ ਇਬਾਦਤ ਕਰਦਾ ਰਿਹਾ ਅਤੇ ਸਰਕਾਰ ਦਾ ਰਹਿਮੋ ਕਰਮ ਹੋਇਆ ਅਤੇ ਉਹ ਠੀਕ ਹੋ ਗਿਆ। ਸੋ ਬਹੁਤ ਵੱਡੀ ਹਸਤੀ ਹੈ ਬਾਬਾ ਸਾਬਿਰ ਪਾਕ ਸਰਕਾਰ। ਅਸੀਂ ਪਹਿਲੀ ਵੀਡੀਓ ਦੇ ਵਿੱਚ ਵੀ ਜੋ Sabir Pak sarkar ਦਾ ਤੁਹਾਨੂੰ ਪਾਠ ਮੰਤਰ ਦੱਸਿਆ ਸੀ, ਉਸ ਵਿੱਚ ਸਰਕਾਰ ਦੀ ਹਿਸਟਰੀ ਵੀ ਦੱਸੀ ਹੈ ਔਰ ਅਸੀਂ ਬਾਅਦ ਵਿੱਚ ਇਹ ਹਿਸਟਰੀ ਵੀ ਬਣਾਵਾਂਗੇ ਸਰਕਾਰ ਦੀ, ਉਹਨਾਂ ਦਾ ਜੋ ਇਤਿਹਾਸ ਹੈ ਔਰ ਉਹਨਾਂ ਦੀਆਂ ਜੋ ਫੈਜ਼ ਹਨ ਉਹ ਵੀ ਤੁਹਾਡੇ ਨਾਲ ਬਿਆਨ ਕਰਾਂਗੇ। ਔਰ ਅੱਜ ਅਸੀਂ ਜੋ ਸਰਕਾਰ ਦਾ ਮੰਤਰ ਕਲਾਮ ਦੱਸਣ ਜਾ ਰਹੇ ਹਾਂ, ਜੋ ਢਾਈਆ ਕਲਾਮ ਹੈ ਉਹਨਾਂ ਦੇ ਨਾਮ ਦਾ, ਬਹੁਤ ਹੀ ਸ਼ਕਤੀਸ਼ਾਲੀ ਹੈ ਔਰ ਜੋ ਵੀ ਸੱਚੇ ਵਿਸ਼ਵਾਸ ਨਾਲ ਕਰੇਗਾ ਸਰਕਾਰ ਉਸ ਦੇ ਕੋਲ ਆ ਕੇ ਖੜ੍ਹੇਗੀ, ਉਸ ਨੂੰ ਮਹਿਸੂਸ ਵੀ ਹੋਵੇਗਾ, ਕਿਉਂਕਿ ਇਹ ਕਿਸੇ ਫਕੀਰ ਦੁਆਰਾ ਦਿੱਤਾ ਗਿਆ ਹੈ ਔਰ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ ਇਹ ਜੋ ਸਰਕਾਰ ਦੇ ਨਾਮ ਦਾ ਵਿਰਦ ਹੈ। ਔਰ ਪਹਿਲਾਂ ਤੁਹਾਨੂੰ ਉਹ ਅਸੀਂ ਵਿਰਦ ਦੱਸਦੇ ਹਾਂ, ਉਸ ਤੋਂ ਬਾਅਦ ਇਸ ਦੀ ਵਿਧੀ ਦੱਸਾਂਗੇ। ਔਰ ਜੋ ਕਲਾਮ ਹੈ ਇਸ ਤਰ੍ਹਾਂ ਹੈ ਸਰਕਾਰ ਦੇ ਨਾਮ ਦਾ: ਯਾ ਦਾਤਾ ਕਰੀਮ ਸਾਬਿਰ, ਯਾ ਮੌਲਾ ਕਰੀਮ ਸਾਬਿਰ, ਯਾ ਦਾਤਾ ਕਰੀਮ ਸਾਬਿਰ, ਯਾ ਮੌਲਾ ਕਰੀਮ ਸਾਬਿਰ। ਔਰ ਇਹ ਸਰਕਾਰ ਦਾ ਜੋ ਨਾਮ ਦਾ ਵਿਰਦ ਹੈ, ਯਾ ਦਾਤਾ ਕਰੀਮ ਸਾਬਿਰ, ਯਾ ਮੌਲਾ ਕਰੀਮ ਸਾਬਿਰ, ਯਾ ਦਾਤਾ ਕਰੀਮ ਸਾਬਿਰ, ਯਾ ਮੌਲਾ ਕਰੀਮ ਸਾਬਿਰ। ਔਰ ਇਸ ਨਾਮ ਦਾ ਤੁਸੀਂ ਵਿਰਦ ਕਰਨਾ ਹੈ ਔਰ ਤੁਸੀਂ ਘੱਟੋ ਘੱਟ ਇਸ ਦਾ ਜਾਪ ਗਿਆਰਾਂ ਤਸਵੀਹ, ਗਿਆਰਾਂ ਮਾਲਾ ਜਾਪ ਕਰਨਾ ਹੈ। ਔਰ ਤੁਸੀਂ ਗਿਆਰਾਂ ਮਾਲਾ ਜੋ ਜਾਪ ਕਰਨਾ ਹੈ, ਜਿਸ ਨੂੰ ਤਸਵੀਹ ਵੀ ਕਹਿੰਦੇ ਹਨ, ਤੁਸੀਂ ਗਿਆਰਾਂ ਮਾਲਾ ਦਾ ਜੋ ਜਾਪ ਕਰਨਾ ਹੈ ਤੁਹਾਨੂੰ ਵੱਧ ਤੋਂ ਵੱਧ ਅੱਧਾ ਘੰਟਾ ਲੱਗੇਗਾ। ਔਰ ਅੱਧਾ ਘੰਟਾ ਇਹ ਪਾਠ ਕੀਤੇ ਦਾ, ਇਹ ਵਿਰਦ ਕੀਤੇ ਦਾ ਤੁਹਾਨੂੰ ਅਸਰ ਵੀ ਤੀਸਰੇ ਚੌਥੇ ਦਿਨ ਹੀ ਦਿਸਣਾ ਸ਼ੁਰੂ ਹੋ ਜਾਵੇਗਾ। ਔਰ ਜਦੋਂ ਤੁਸੀਂ ਇਸ ਨੂੰ ਸ਼ੁਰੂ ਕਰਨਾ ਹੈ ਤਾਂ ਤੁਸੀਂ ਵੀਰਵਾਰ ਤੋਂ ਸ਼ੁਰੂ ਕਰਨਾ ਹੈ ਔਰ ਸਵੇਰੇ ਸ਼ਾਮ ਵੀ ਇਸ ਦਾ ਵਿਰਦ ਕਰ ਸਕਦੇ ਹੋ ਤੁਸੀਂ। ਔਰ ਰਾਤ ਨੂੰ ਜੋ ਵਿਰਦ ਕਰਨਾ ਹੈ ਉਹ ਵੀ ਬਹੁਤ ਵਧੀਆ ਹੈ। ਔਰ ਸਵੇਰ ਨੂੰ ਵੀ ਦੋ ਟਾਈਮ ਇਸ ਦਾ ਵਿਰਦ ਕਰ ਸਕਦੇ ਹੋ ਔਰ ਇੱਕ ਟਾਈਮ ਵੀ ਇਹ ਵਿਰਦ ਤੁਸੀਂ ਕਰ ਸਕਦੇ ਹੋ। ਔਰ ਤਸਬੀਹ ਦੇ ਉੱਪਰ ਕਰਨਾ ਹੈ ਔਰ ਤੁਰਦੇ ਫਿਰਦੇ ਵੀ ਤੁਸੀਂ ਕਰ ਸਕਦੇ ਹੋ, ਪਰ ਇੱਕ ਜਗ੍ਹਾ 'ਤੇ ਬੈਠ ਕੇ ਜੋ ਕਰਨਾ ਹੈ ਤੁਸੀਂ ਉਹ ਇਬਾਦਤ ਦੇ ਵਿੱਚ ਗਿਣਿਆ ਜਾਵੇਗਾ, ਉਸ ਦਾ ਫਾਇਦਾ, ਉਸ ਦਾ ਫਲ ਬਹੁਤ ਜ਼ਿਆਦਾ ਮਿਲੇਗਾ। ਔਰ ਜੋ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸਾਫ਼ ਸੁਥਰਾ ਕਮਰਾ, ਸਾਫ਼ ਸੁਥਰੀ ਜਗ੍ਹਾ 'ਤੇ ਬੈਠ ਕੇ ਤੁਸੀਂ ਕਰਨਾ ਹੈ, ਸਾਫ਼ ਸੁਥਰੇ ਕੱਪੜੇ ਪਾ ਕੇ ਕਰਨਾ ਹੈ। ਇੱਕ ਮਨ ਦੀ ਸਫਾਈ ਵੀ ਔਰ ਸਰੀਰ ਦੀ ਸਫਾਈ ਵੀ, ਦੋਵੇਂ ਸਫਾਈਆਂ ਦੇ ਵਿੱਚ ਬੈਠ ਕੇ ਕਰਨਾ ਹੈ। ਔਰ ਤੁਸੀਂ ਆਪਣੇ ਕਮਰੇ ਦੇ ਵਿੱਚ ਜਿੱਥੇ ਬੈਠਣਾ ਹੈ, ਪਾਣੀ ਦਾ ਗਲਾਸ ਆਪਣੇ ਕੋਲ ਰੱਖਣਾ ਹੈ ਔਰ ਸਰਕਾਰ ਦਾ ਨਾਮ ਲੈ ਕੇ ਛਿੱਟਾ ਦੇ ਕੇ ਫਿਰ ਬੈਠ ਜਾਣਾ ਹੈ। ਔਰ ਹਰ ਰੋਜ਼ ਤੁਸੀਂ ਆਪਣੇ ਕੋਲ ਦੋ ਦਾਣੇ ਮਿਸ਼ਰੀ ਦੇ ਜਾਂ ਪੰਜ ਦਾਣੇ ਮਿਸ਼ਰੀ ਦੇ ਕੋਲ ਮਿੱਠਾ ਆਪਣੇ ਰੱਖਣਾ ਹੈ, ਜਾਂ ਕਿਸੇ ਵੀ ਤਰ੍ਹਾਂ ਦੀ ਮਠਿਆਈ ਦੇ ਦੋ ਪੀਸ ਤੁਸੀਂ ਆਪਣੇ ਕੋਲ ਰੱਖ ਸਕਦੇ ਹੋ ਹਰ ਰੋਜ਼। ਔਰ ਜਦੋਂ ਵੀ ਪਾਠ 'ਤੇ ਬੈਠਣਾ ਤਾਂ ਸਰਕਾਰ ਦੇ ਅੱਗੇ ਅਰਦਾਸ ਕਰਨੀ ਹੈ ਕਿ ਬਾਬਾ ਜੀ ਆ ਕੇ ਆਪਣਾ ਭੋਗ ਲਓ ਔਰ ਭੋਗ ਆਪਣਾ ਮਨਜ਼ੂਰ ਕਰੋ। ਔਰ ਇਸ ਤਰ੍ਹਾਂ ਤੁਸੀਂ ਹਰ ਰੋਜ਼ ਕਰਨਾ ਹੈ। ਜੇਕਰ ਮਠਿਆਈ ਨਹੀਂ ਰੱਖ ਸਕਦੇ ਕੋਲ ਤਾਂ ਪੰਜ ਦਾਣੇ ਮਿਸ਼ਰੀ ਦੇ ਕੋਲ ਰੱਖਣੇ ਹਨ ਔਰ ਪਾਠ ਕਰਨ ਤੋਂ ਬਾਅਦ ਤੁਸੀਂ ਸਵੇਰ ਨੂੰ ਉਹ ਦਾਣੇ ਜੋ ਮਿਸ਼ਰੀ ਦੇ ਹਨ ਖਾ ਸਕਦੇ ਹੋ। ਉਹ ਜੋ ਮਠਿਆਈ ਜਾਂ ਫਿਰ ਤੁਸੀਂ ਮਠਿਆਈ ਰੱਖਣੀ ਹੈ ਉਹ ਤੁਸੀਂ ਸਵੇਰ ਨੂੰ ਖਾ ਸਕਦੇ ਹੋ ਔਰ ਇੱਕ ਗਲਾਸ ਪਾਣੀ ਦਾ ਕੋਲ ਰੱਖਣਾ ਹੈ। ਔਰ ਤੁਸੀਂ ਹਰ ਵੀਰਵਾਰ ਨੂੰ ਨਿਆਜ਼ ਬਣਾਉਣੀ ਹੈ। ਨਿਆਜ਼ ਥੋੜ੍ਹੀ ਜਿਹੀ ਇੱਕ ਕੌਲੀ ਚੌਲਾਂ ਦੀ, ਮੁੱਠ ਕੁ ਕੌਲੀ ਚੌਲਾਂ ਦੀ ਬਣਾ ਕੇ ਤੁਸੀਂ ਸਰਕਾਰ ਅੱਗੇ ਅਰਦਾਸ ਕਰਨੀ ਹੈ ਕਿ ਸਰਕਾਰ ਤੁਹਾਡਾ ਭੋਗ ਹੈ, ਇਹ ਨਿਆਜ਼ ਮਨਜ਼ੂਰ ਕਰੋ ਔਰ ਰਹਿਮਤਾਂ ਕਰੋ। ਔਰ ਇਹ ਜੋ ਤੁਸੀਂ ਦਾਤਾ ਜੀ ਦਾ ਪਾਠ ਕਰਨਾ ਹੈ, ਇਸ ਵਿੱਚ ਪਰਹੇਜ਼ ਮਾਸ, ਮੱਛੀ, ਅੰਡੇ ਦਾ ਕਰਨਾ ਹੈ। ਤੁਸੀਂ ਵੈਸ਼ਨੂੰ ਰਹਿਣਾ ਹੈ, ਮਾਸਾਹਾਰੀ ਭੋਜਨ ਨਹੀਂ ਕਰਨਾ ਔਰ ਬ੍ਰਹਮ ਆਪਣਾ ਜੋ ਧਿਆਨ ਹੈ, ਮਨ ਹੈ, ਦਿਲ ਹੈ, ਇਸ ਨੂੰ ਸਾਫ਼ ਰੱਖਣਾ ਹੈ। ਗਲਤ ਨੀਅਤ ਨਾਲ ਕਿਸੇ ਵੱਲ ਨਹੀਂ ਦੇਖਣਾ, ਆਪਣੀ ਸੋਚ ਸਮਝ ਨੂੰ ਠੀਕ ਰੱਖਣਾ ਹੈ। ਕਿਸੇ ਵੀ ਪਰਾਈ ਇਸਤਰੀ ਵੱਲ, ਕਿਸੇ ਵੀ ਇਸਤਰੀ ਵੱਲ ਤੁਸੀਂ ਗਲਤ ਨਜ਼ਰ ਨਾਲ ਨਹੀਂ ਦੇਖਣਾ। ਆਪਣੇ ਆਪ ਨੂੰ, ਆਪਣੀ ਸੋਚ ਨੂੰ, ਆਪਣੀ ਨੀਅਤ ਨੂੰ ਪਾਕ ਸਾਫ਼ ਰੱਖਣਾ ਹੈ। ਪਾਕ ਸੱਚੀ ਨੀਅਤ ਨੂੰ ਹੀ ਮੁਰਾਦਾਂ ਲੱਗਣੀਆਂ ਹਨ ਔਰ ਸੱਚੀ ਮਿਹਨਤ, ਸੱਚੀ ਲਗਨ ਨਾਲ ਦਾਤਾ ਜੀ ਦੇ ਇਸ ਨਾਮ ਦਾ ਤੁਸੀਂ ਵਿਰਦ ਕਰਨਾ ਹੈ। ਯਾ ਦਾਤਾ ਕਰੀਮ ਸਾਬਿਰ, ਯਾ ਮੌਲਾ ਕਰੀਮ ਸਾਬਿਰ, ਯਾ ਦਾਤਾ ਕਰੀਮ ਸਾਬਿਰ, ਯਾ ਮੌਲਾ ਕਰੀਮ ਸਾਬਿਰ। ਸੋ ਇਹ ਤੁਸੀਂ ਗਿਆਰਾਂ ਤਸਬੀਹਾਂ ਕੱਢਣੀਆਂ ਹਨ ਇਸ ਦੀਆਂ। ਔਰ ਜੋ ਵੀ ਸਰਕਾਰ ਨੂੰ ਮੰਨਦੇ ਹਨ, ਇਸ ਜੋ ਵਿਰਦ ਦਾ ਜਾਪ ਕਰਦੇ ਹਨ, ਪਹਿਲਾਂ ਵੀ ਕਈ ਕਮੈਂਟ ਆਏ ਸੀ ਕਿ ਦਾਤਾ ਜੀ ਦਾ ਹੋਰ ਕਲਾਮ ਪੇਸ਼ ਕਰੋ। ਸੋ ਇਹ ਸਰਕਾਰ ਦਾ ਢਾਈਆ ਕਲਾਮ ਹੈ, ਬਹੁਤ ਹੀ ਸ਼ਕਤੀਸ਼ਾਲੀ ਹੈ। ਸਰਕਾਰ ਦੇ ਨਾਮ ਦਾ ਵਿਰਦ ਹੈ, ਉਸ ਦੀ ਭਗਤੀ ਹੈ, ਭਗਤੀ ਦੇ ਵਿੱਚ ਸ਼ਕਤੀ ਹੈ। ਸੋ ਤੁਸੀਂ ਜਿੰਨੀ ਮਿਹਨਤ ਕਰੋਗੇ ਓਨਾ ਹੀ ਜ਼ਿਆਦਾ ਫਲ ਮਿਲੇਗਾ। ਸੋ ਅੱਜ ਤੱਕ ਜਿਸ ਨੇ ਵੀ ਮਿਹਨਤ ਕੀਤੀ ਹੈ ਸੱਚੇ ਦਿਲੋਂ, ਉਸ ਨੂੰ ਫਲ ਮਿਲਿਆ ਹੈ। ਫਲ ਚਾਹੇ ਥੋੜ੍ਹਾ ਲੇਟ ਮਿਲਦਾ ਹੈ, ਟਾਈਮ ਲੱਗਦਾ ਹੈ, ਪਰ ਮਿਲਦਾ ਜ਼ਰੂਰ ਹੈ, ਕਿਉਂਕਿ ਕੀਤੀ ਹੋਈ ਮਿਹਨਤ ਕਦੇ ਵੀ ਜ਼ਾਇਆ ਨਹੀਂ ਜਾਂਦੀ, ਕੀਤੀ ਹੋਈ ਮਿਹਨਤ ਕਦੇ ਖਰਾਬ ਨਹੀਂ ਹੁੰਦੀ। ਸੋ ਤੁਹਾਨੂੰ ਵੀ ਫਲ ਜ਼ਰੂਰ ਮਿਲੇਗਾ। ਇਹ ਸਰਕਾਰ ਜੀ ਦਾ ਉਹਨਾਂ ਦੀ ਰਹਿਮਤ ਲੈਣ ਲਈ, ਉਹਨਾਂ ਦੀ ਕਿਰਪਾ ਲੈਣ ਲਈ ਇਹ ਢਾਈਆ ਕਲਾਮ ਸੀ, ਉਹਨਾਂ ਦੇ ਨਾਮ ਦਾ ਵਿਰਦ ਸੀ। ਸੋ ਦੋਸਤੋ, ਮਿਲਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਆਪ ਸਭ ਨੂੰ ਜੈ ਪੀਰਾਂ ਦੀ, ਜੈ ਪੀਰਾਂ ਫਕੀਰਾਂ ਗੁਰੂਆਂ ਦੇਵੀ ਦੇਵਤਿਆਂ ਦੀ, ਜੈ ਸੋਹਣੇ ਰੱਬ ਦੀ। ਸਲਾਮ ਦੋਸਤੋ।